ਨੀ ਇੱਥੇ ਖੜੀ ਪਾਣੀ ਪੀ ਜਾਨੀ ਐ, ਫਟਾਫਟ ਕੱਪੜੇ ਬਦਲ ਲੈ, ਹਰ ਵਾਰੀ ਤੂੰ ਹੀ ਲੇਟ ਕਰਾਉਣੀ ਐ।
ਮੰਮੀ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਉਹ ਮੈਂ ਤਾਂ 2 ਮਿੰਟ ਲਾਣੇ ਨੇ ਤਿਆਰ ਹੋਣ ਨੂੰ।
ਨੀ ਤੂੰ ਰਹਿਣ ਦੇ, ਤੇਰੇ 2 ਮਿੰਟ ਨਾ 2 ਘੰਟੇ ਵਰਗੇ ਹੁੰਦੇ ਨੇ, ਤੂੰ 2 ਘੰਟੇ ਤੋਂ ਪਹਿਲਾਂ ਬਾਹਰ ਨਹੀਂ ਨਿਕਲਦੀ।
ਕੀ ਗੱਡੀ ਨਹੀਂ ਮਿਲ ਸਕਦੀ?
ਹਾਂਜੀ ਅੰਕਲ ਜੀ, ਸੌਰੀ, ਉਹ ਮੰਮੀ ਪਾਪਾ ਦਾ ਨਾ ਅਚਾਨਕ ਹੀ ਪਲਾਨ ਬਣ ਗਿਆ ਘੁੰਮਣ ਜਾਣ ਦਾ।
ਉਹ ਯਾਰ, ਕਿਸੇ ਹੋਰ ਦੀ ਗੱਡੀ ਦਵਾ ਦੇ ਫਿਰ, ਘਰ ਦੇ ਸਾਰੇ ਤਿਆਰ ਹੋਏ ਬੈਠੇ ਨੇ ਜਾਣ ਨੂੰ।
ਸੌਰੀ ਅੰਕਲ ਜੀ, ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ, ਤੁਸੀਂ ਆਪੇ ਹੀ ਇੰਤਜ਼ਾਮ ਕਰ ਲਓ।
ਉਹ ਯਾਰ, ਮੇਰੀ ਗੱਲ ਤਾਂ ਸੁਣ।
ਭਗਵਾਨ।
ਉਹ ਜਸਵਿੰਦਰ ਕੁਰੇ।
ਚੱਲ ਫਟਾਫਟ ਹੋ ਜਾ ਤਿਆਰ, ਸਮਝ ਗਈ?
ਉਹ ਜਸਵਿੰਦਰ ਕੁਰੇ।
ਕੀ ਹੋ ਗਿਆ? ਕਿਉਂ ਮੇਰੇ ਨਾਮ ਦੀ ਮਾਲਾ ਜੱਪੀ ਜਾਂਦਾ? ਨੇ ਉਹ ਤੇਰੇ ਮੂੰਹ ਤੇ 12 ਕਿਉਂ ਵੱਜੇ ਨੇ?
ਉਹ 12 ਤਾਂ ਵੱਜਣ ਗਈ, ਕਾਰ ਤੇ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਕੈਂਸਲ ਹੋ ਗਿਆ? ਐ ਕਿਵੇਂ ਕੈਂਸਲ ਹੋ ਗਿਆ? ਕੀ ਤੂੰ ਮੰਗੀ ਸੀ ਗੱਡੀ?
ਉਹ ਆਪਣੇ ਦੀਪੇ ਤੋਂ ਮੰਗੀ ਸੀ ਗੱਡੀ, ਉਹ ਕਹਿੰਦਾ ਮੇਰੇ ਮੰਮੀ ਪਾਪਾ ਨੇ ਘੁੰਮਣ ਜਾਣਾ।
ਓਹੋ, ਉਹ ਤੋਂ ਕਾਹਨੂੰ ਮੰਗੀ ਸੀ ਗੱਡੀ? ਉਹ ਤਾਂ ਮੌਕੇ ਤੇ ਜਵਾਬ ਦੇਣ ਵਾਲੇ ਬੰਦੇ ਨੇ।
ਉਹ ਮੈਂ ਤਾਂ ਤਾਂ ਮੰਗੀ ਸੀ, ਪਹਿਲਾਂ ਵੀ ਤਾਂ ਉਹਨਾਂ ਨੇ ਦੇ ਹੀ ਦਿੱਤੀ ਸੀ ਨਾ, ਮੈਂ ਸੋਚਿਆ ਇਸ ਵਾਰ ਵੀ ਕੰਮ ਚੱਲ ਜਾਊਗਾ।
ਬੜੀ ਦਿੱਤੀ ਸੀ ਉਹਨਾਂ ਨੇ ਗੱਡੀ, ਸਾਰਾ ਫੰਕਸ਼ਨ ਖਰਾਬ ਕਰਤਾ ਸੀ ਫੋਨ ਮਾਰ ਮਾਰ ਕੇ, ਕਦੋਂ ਆਉਂਗੇ ਅੰਕਲ ਜੀ, ਕਦੋਂ ਆਉਂਗੇ ਅੰਕਲ ਜੀ।
ਉਹ ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਹੁਣ ਆਇਆ ਸੋਚ ਕਿ ਵੀ ਹੁਣ ਆਪਾਂ ਕਾਹਦੇ ਤੇ ਚੱਲੀਏ। ਉਹ ਮੈਨੂੰ ਇੱਕ ਆਈਡੀਆ ਆਇਆ, ਆਪਾਂ ਸਾਰਿਆਂ ਨੂੰ ਕੈਂਸਲ ਕਰ ਦਿੰਨੇ ਆ ਤੇ ਦੋਨੇ ਚੱਲਦੇ ਆ ਆਪਾਂ ਸਕੂਟਰ ਤੇ।
ਸਕੂਟਰ ਤੇ?
ਉਹ ਹੋਰ ਕੀ, ਆਪਣਾ ਸਕੂਟਰ ਕਿਹੜਾ ਫਰਾਰੀ ਤੋਂ ਘੱਟ ਆ।
ਉਹ ਮੈਂ ਨਹੀਂ ਜਾਣਾ ਸਕੂਟਰ ਤੇ।
ਕਿਉਂ?
ਉਹ ਕਬਾੜਾ ਤਾਂ ਹੋਇਆ ਪਿਆ ਇਹ, ਜਿੱਥੇ ਜੀ ਕਰਦਾ ਉੱਥੇ ਖੜ ਜਾਂਦਾ।
ਉਹ ਨਹੀਂ ਖੜਦਾ ਇਹ, ਤਾਜੇ ਤਾਜੇ ਤਾਂ ਮੈਂ 10,000 ਰੁਪਇਆ ਲਾ ਕੇ ਹਟਿਆ ਇਹਦੇ ਤੇ।
ਉਹ ਮੈਂ ਫੇਰ ਵੀ ਨਹੀਂ ਜਾਣਾ ਇਹ ਤੇ, ਉੱਥੇ ਮੇਰੇ ਰਿਸ਼ਤੇਦਾਰ ਆਏ ਹੋਣਗੇ, ਕੀ ਕਹਿਣਗੇ, ਇੰਨੇ ਤਿਆਰ ਵਿਆਰ ਹੋ ਕੇ ਸਕੂਟਰ ਤੇ ਆਏ ਨੇ ਇਹ।
ਉਹ ਤੂੰ ਆਪਣੇ ਰਿਸ਼ਤੇਦਾਰਾਂ ਦੀ ਗੱਲ ਮੇਰੇ ਕੋਲ ਨਾ ਕਰ, ਮੈਨੂੰ ਸਭ ਪਤਾ ਤੇਰੇ ਰਿਸ਼ਤੇਦਾਰ ਕਿੰਨੇ ਕੁ ਪਾਣੀ 'ਚ ਨੇ।
ਨਾ ਤੇਰਾ ਕਹਿਣ ਦਾ ਕੀ ਮਤਲਬ ਹੈ?
ਉਹ ਮੇਰੇ ਕਹਿਣ ਦਾ ਮਤਲਬ ਹੈ ਕਿ ਜਿੰਨੀ ਚਾਦਰ ਹੋਵੇ ਨਾ, ਓਨੇ ਹੀ ਪੈਰ ਪਸਾਰਨੇ ਚਾਹੀਦੇ ਨੇ। ਨਾਲੇ ਜੇ ਆਪਣੇ ਕੋਲ ਸਕੂਟਰ ਹੈਗਾ ਤੇ ਸਕੂਟਰ ਤੇ ਹੀ ਚੱਲਾਂਗੇ, ਕੋਈ ਨਹੀਂ ਤੇਰੀ ਸ਼ਾਨ ਘਟਦੀ।
ਤੂੰ ਜੋ ਕੁਛ ਮਰਜ਼ੀ ਕਹਿ ਲੈ, ਮੈਂ ਫੇਰ ਵੀ ਨਹੀਂ ਜਾਂਦੀ ਸਕੂਟਰ ਤੇ।
ਅੱਛਾ, ਤਾਂ ਇਹ ਗੱਲ ਹੈ, ਤੂੰ ਨਹੀਂ ਜਾਣਾ ਫਿਰ ਵੀ ਮੈਂ ਵੀ ਨਹੀਂ ਜਾਂਦਾ।
ਪਾਪਾ ਜੀ।
ਨਾਲੇ ਵੱਧ ਤੋਂ ਵੱਧ ਕੀ ਹੋਊਗਾ, ਮੇਰੇ ਤੇਲ ਦੇ ਪੈਸੇ ਬਚ ਜਾਣਗੇ ਤੇ ਮੋਟਾ ਸ਼ਗਨ ਦੇਣਾ ਨਾ ਜਿਹੜਾ, ਉਹ ਵੀ ਬਚ ਜਾਊਗਾ।
ਜਸਵਿੰਦਰ ਕੁਰੇ, ਤੂੰ ਤਾਂ ਆਪਣੀ ਭੈਣਾਂ ਨੂੰ ਮਿਲਣਾ ਸੀ, ਮਾਸੀ ਦੀਆਂ ਕੁੜੀਆਂ ਨੂੰ ਮਿਲਣਾ ਸੀ, ਹੋਰ ਤਾਂ ਹੋਰ ਤੂੰ ਤਾਂ ਇਹ ਦੇਖਣਾ ਸੀ ਵੀ ਉਹ ਕੀ ਲੈ ਕੇ ਆਉਂਦੀਆਂ ਨੇ। ਨਾਲੇ ਜੇ ਨਾ ਗਿਆ ਫਿਰ ਤੈਨੂੰ ਕਿਵੇਂ ਪਤਾ ਲੱਗੂ ਵੀ ਕੌਣ ਕੀ ਲਿਆਏਗਾ? ਚੁੱਪ ਕਰਕੇ ਸਕੂਟਰ ਤੇ ਹੀ ਵਗ ਜਾ, ਦੇਖੀ ਜਾਊਗੀ। ਤੁਸੀਂ ਨਾ ਬਿਲਕੁਲ ਸਹੀ ਕਹਿੰਦੇ ਸੀਗੇ ਵੀ ਜਿੰਨੀ ਚਾਦਰ ਹੋਵੇ ਨਾ ਉਨੇ ਪੈਰ ਪਸਾਰਨੇ ਚਾਹੀਦੇ ਨੇਗੇ। ਉਹ ਨਾਲੇ ਕੋਈ ਗੱਲ ਨਹੀਂ, ਆਪਾਂ ਨਾ ਆਪਣੀ ਫਰਾਰੀ ਤੇ ਵਗ ਚੱਲਾਂਗੇ, ਜਿਹੜੀ ਸਕੂਟਰ ਤੇ।
ਉਹ ਪੱਕੀ ਗੱਲ ਆ ਨਾ?
ਉਹ ਹਾਂ ਹਾਂ।
ਦੇਖ ਲਾ, ਰਾਹ 'ਚ ਕਲੇਸ਼ ਤਾਂ ਨਹੀਂ ਕਰੇਂਗੀ?
ਉਹ ਨਹੀਂ ਨਹੀਂ, ਕਹੇ ਜੀ ਗੱਲਾਂ ਕਰਦੇ ਹੋ ਤੁਸੀਂ? ਇੱਥੇ ਕਿਹੜੇ ਹੁਣ ਗੱਲਾਂ ਮਾਰੀ ਜਾਓਗੇ, ਉੱਥੇ ਫੰਕਸ਼ਨ ਨਿਕਲ ਜਾਣਾ ਆਪਣਾ।
ਉਹ ਚੱਲ ਫਿਰ ਠੀਕ ਆ, ਚੱਲ ਚੱਲੀਏ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਜੀ, ਹੋਪ ਸੋ ਤੁਹਾਨੂੰ ਪਸੰਦ ਵੀ ਬਹੁਤ ਆਈ ਹੋਣੀ ਹੈ ਜੀ। ਇੱਕ ਰਿਕੁਐਸਟ ਆ ਤੁਹਾਨੂੰ, ਤੁਸੀਂ ਵੀਡੀਓ ਦੇਖਦੇ ਹੋ ਪਰ ਉਹਨੂੰ ਸ਼ੇਅਰ ਸ਼ੁਰ ਨਹੀਂ ਕਰਦੇ ਹੈਗੇ। ਇਹ ਵੀਡੀਓ ਜਿਹੜੀ ਕਾਮੇਡੀ ਦੀ ਹੁੰਦੀ ਹੈ ਜੀ, ਇਹਨੂੰ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਆ, ਬਹੁਤ ਸੋਚਣਾ ਪੈਂਦਾ। ਸੋ ਪਲੀਜ਼ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।